ਹਾਂ, ਮੀਆਂ ਮੀਰ ਨੇ ਪੁੱਛਿਆ ਗੁਰਾਂ ਤਾਈਂ, ਹਾਂ ਤਵੀ ਤਪਦੀ ਵਾਂਗ ਤੰਦੂਰ ਦਾਤਾ। ਉਹ ਤਨ ਭਰ ਦਿੱਤਾ ਸਾਰਾ ਛਾਲਿਆਂ ਨੇ, ਉਹ ਜਿਵੇਂ ਵੇਲ ਤੇ ਗੁੱਛੇ ਅੰਗੂਰ ਦਾਤਾ। ਉਹ ਕੱਲ੍ਹ ਤਖਤ ਉੱਤੇ, ਅੱਜ ਤਵੀ ਉੱਤੇ, ਇਹ ਕੀ ਖੇਲ ਰਚਿਆ ਰੱਬੀ ਨੂਰ ਦਾਤਾ। ਕੋਮਲ ਕਲੀਆਂ ਤੋਂ, ਕੂਲਾ ਰੇਸ਼ਮਾਂ ਤੋਂ, ਉਹ ਜਿਸਮ ਢਲ ਕੇ ਹੋਇਆ ਮਨੂਰ ਦਾਤਾ। ਹੋ ਅੱਜ ਉਸ ਤੇ ਰੇਤ ਕਿਉਂ ਕਿਰ ਰਹੀ ਏ? ਉਹ ਕੱਲ੍ਹ ਜਿਸ ਤੇ ਹੁੰਦਾ ਸੀ ਚੌਰ ਦਾਤਾ। ਉਹ ਜੇਕਰ ਪਿਆਰ ਦੇ ਬਾਗ ਨੂੰ ਅੱਗ ਲੱਗੇ, ਉਹ ਬਚ ਸਕਦੇ ਨੀ ਪੰਛੀ ਭੌਰ ਦਾਤਾ। ਕਹਿੰਦੇ ਸਾਈਂ ਜੀ।